ਜਿਹੜੇ ਉਹ ਉਸ ਮਦਦ ਕਰਨ ਆਏ ਸੀ, ਉਹ ਕਹਿੰਦੇ ਹੋਰ ਵੀ ਨਾਲੇ ਕੋਈ ਮਤਾ ਪਾ ਦਈਏ ਤੁਹਾਨੂੰ ਹੋਰ। ਵੱਢ ਖਾਣੇ ਦੀ ਬੁੜੀ ਬਿਸ਼ਨੀ।
ਹਾਂ।
ਉਹਨੇ ਫਾੜ ਦੇਣੇ ਦਰਵਾਜ਼ਾ ਖੋਲਿਆ, ਅੰਦਰ ਵੜੀ, ਮੇਰੇ ਨਾਲ ਚੱਲ।
ਅੱਛਾ।
ਮੌਕਾ ਦੇਖ ਉੱਥੇ ਆ ਕੇ।
ਹਾਂ।
ਉਹ ਮੈਂ ਕਿਹਾ ਕੀ ਹੋਇਆ ਆ ਸੈਕਟਰੀ ਸਾਹਿਬ?
ਅੱਛਾ।
ਕਹਿੰਦੀ ਸਰਪੰਚਾ, ਜਦੋਂ ਵੋਟਾਂ ਲੈਣੀਆਂ ਸੀ, ਹੁਣ ਤੂੰ ਬਦਲ ਗਿਆ।
ਫੇਰ?
ਫੇਰ ਕੀ, ਮੈਂ ਸੈਕਟਰੀ ਸਾਹਿਬ ਨੂੰ ਕਿਹਾ, ਮੈਂ ਕਿਹਾ ਏਦਾਂ ਕਰੋ, ਤੁਸੀਂ ਤਾਂ ਬੈਠੋ ਚਾਹ ਪੀਓ ਤੇ ਮੈਂ ਜਰਾ ਕੁ ਚਾਹ ਆਵਾਂ ਬਿਸ਼ਨੀ ਦੇ ਨਾਲ।
ਅੱਛ-
ਮੋਰੇ ਮੋਰੇ ਬਿਸ਼ਨੀ ਤੇ ਮਗਰ ਮਗਰ ਸਰਪੰਚ। ਲਓ ਜੀ, ਮੋਰੇ ਮੋਰੇ ਬਿਸ਼ਨੀ ਤੇ ਮਗਰ ਮਗਰ ਸਰਪੰਚ।
ਫੇਰ?
ਲਓ ਜੀ ਸੋਹਣ ਸਿੰਘ ਜੀ, ਅੱਧਾ ਪਿੰਡ ਬਗਲ ਕੇ।
ਹਾਂ।
ਜਦੋਂ ਬਿਸ਼ਨੀ ਦੇ ਘਰ ਦੇ ਕੋਲ ਪਹੁੰਚਿਆ ਮੈਂ, ਉੱਥੇ ਤਾਂ ਅੱਧਾ ਪਿੰਡ ਇਕੱਠਾ ਹੋਇਆ।
ਜੀ। ਅੱਛਾ।
ਉਹ ਬਿਸ਼ਨੀ ਤਾਂ ਦਗੜ ਦਗੜ ਕਰਦੀ ਪੌੜੀਆਂ ਚੜ ਗਈ।
ਹਾਂ।
ਕਹਿੰਦੀ ਸਰਪੰਚਾ ਮਗਰੇ ਹੀ ਆ ਜਾ, ਉੱਪਰ ਆ ਜਾ।
ਅੱਛਾ।
ਉੱਪਰ ਆ ਕੇ ਲੋਕ ਬਨੇਰਿਆਂ ਦੇ ਚੜੇ, ਪਤਾ ਮੈਂ ਕਿਹਾ ਪਤਾ ਨਹੀਂ ਉੱਥੇ ਸੀ ਕੁੱਤੇ ਦੀ ਟੱਟੀ।
ਕੁੱਤੇ ਦੀ ਟੱਟੀ?
ਹਾਂ, ਬਿਸ਼ਨੀ ਕਹਿੰਦੀ ਸਰਪੰਚ ਏ।
ਅੱਛਾ।
ਬਿਸ਼ਨੀ ਕਵੇ ਮੈਨੂੰ ਵੋਟਾਂ ਪਾਈਆਂ, ਮੈਂ ਸਾਫ਼ ਕਰ ਦਿੰਨਾ। ਇਹੋ ਜਿਹੇ ਕੰਮਾਂ ਤੋਂ ਤਾਂ ਲੋਕੀ ਵਿਹਲ ਨਹੀਂ ਲੈਣ ਦਿੰਦੇ, ਸਰਪੰਚਾਂ ਨੇ ਹੋਰ ਕੀ ਕਰਨਾ।
ਓਏ ਉਹ ਤਾਂ ਠੀਕ ਹੈ ਸਰਪੰਚ ਸਾਹਿਬ, ਐਸੀ ਨਹੀਂ ਹੈ, ਇਹ ਤਾਂ ਸਾਨੂੰ ਜੱਗ ਤੇ ਅਨਾਉਂਸ ਹੀ ਕਰਨੀ ਪਏਗੀ। ਸਾਰੇ ਨਗਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ।
ਇਹ ਕੀ ਕਹਿਰ ਕਮਾਇਆ ਮਾਲਕਾ, ਇਹ ਕੀ ਕਹਿਰ ਕਮਾਇਆ। ਹਾਏ, ਚੰਗੇ ਭਲੇ ਇਸ ਵਸਦੇ ਘਰ ਨੂੰ ਕਿਉਂ ਤੂੰ ਲੰਬੂ ਲਾਇਆ? ਇਹ ਕੀ ਕਹਿਰ।
Thank you, thank you. ਬਸ ਇੱਕ ਮਿੰਟ। ਰੰਗਮੰਚ ਨਾਲ ਜੁੜੇ ਹੋਏ ਬੁੱਲੋਵਾਲ ਤੋਂ ਹੈ ਸਾਡੀਆਂ ਸੁਰੱਖਿਆ ਟੀਮ ਲਗਾ।
ਔਰ ਵਧਾਈ ਦੇ ਪਾਤਰ ਨੇ ਸਾਡੇ ਐਸਐਸਪੀ ਸਾਹਿਬ ਤੇ ਮੈਡਮ ਡੀਸੀ ਸਾਹਿਬਾ, ਜਿਨ੍ਹਾਂ ਨੇ ਹੁਸ਼ਿਆਰਪੁਰ ਦੇ ਲਈ ਮਿਸ਼ਨ ਹੁਸ਼ਿਆਰ ਜਿਹੜਾ ਉਹ ਸ਼ੁਰੂ ਕੀਤਾ ਹੈ। ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸਾਡੇ ਸਰਪੰਚ ਸਾਹਿਬਾਨਾਂ ਦੇ ਨਾਲ ਇਹ ਜੋ ਮਿਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ, ਬਾਕਮਾਲ ਹੈ, ਕਾਬਲੇ ਤਾਰੀਫ ਹੈ। ਔਰ ਹੁਣੇ ਅਸੀਂ ਜੋ ਪੁਰੀ ਸਾਹਿਬ ਦੀ ਪੇਸ਼ਕਸ਼ ਪੁਰੀ ਸਾਹਿਬ ਤੇ ਉਹਨਾਂ ਦੇ ਸਾਥੀਆਂ ਦੁਆਰਾ ਕੀਤੀ ਗਈ ਸੀ, ਮੈਂ ਪੰਜਾਬ ਬੋਲਦਾ ਹਾਂ।
ਸੋ ਸਾਡੇ ਚੋਂ ਬਹੁਤ ਸਾਰੇ ਲੱਗ
ਪਾਣੀ ਚਾਲੂ ਹੋ ਗਿਆ ਔਰ ਉਹਦੇ 'ਚ ਹਰੇਕ ਆਦਮੀ ਦੀ ਇਹ ਖਾਸ ਤੌਰ ਤੇ ਜਿਹੜਾ ਬੰਦਾ ਪੋਲਿਟਿਕਸ ਹੈ, ਉਹਨੂੰ ਬੰਦਿਆਂ ਦੀ ਲੋੜ ਕਰਕੇ ਉਹ ਆਪਣੇ ਆਲੇ ਦੁਆਲੇ ਝਾਕੀ ਨਹੀਂ ਮਾਰਦਾ। ਮੈਂ ਗੱਲ ਕਿਉਂ ਸੁਣਾ ਰਿਹਾ ਤੁਹਾਨੂੰ? ਜਦੋਂ ਦੋ ਹਜ਼ਾਰ ਇੱਕੀ ਚ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਤਾਂ ਮੈਂ ਹਮੇਸ਼ਾ ਆਪਣੇ ਆਲੇ ਦੁਆਲੇ ਚੈੱਕ ਰੱਖਿਆ। ਪਹਿਲਾਂ ਤਾਂ ਪਹਿਲਾਂ ਤਾਂ ਸਾਨੂੰ ਆਪਣੇ ਆਪ ਦੇ ਨਾਲ
ਹੈਗੀ ਕਿ ਆਪਣੀ ਸੀਟਸ ਤੇ ਬੈਠ ਜਾਓ ਕਾਈਂਡਲੀ। ਤੇ ਆਪਾਂ ਹੁਣ ਇੱਕ ਇੰਟਰੈਕਟਿਵ ਸੈਸ਼ਨ ਕਰ ਲੈਂਦੇ ਹਾਂ, ਜਿਹਦੇ ਵਿੱਚ ਤੁਹਾਡਾ ਫੀਡਬੈਕ ਬੜਾ ਜ਼ਰੂਰੀ ਹੈਗਾ। ਤੇ ਇਹਦੇ ਵਿੱਚ ਮੈਂ ਰਿਕੁਐਸਟ ਕਰੂੰਗਾ ਕਿ ਜਿਹੜੇ ਪਿੰਡਾਂ 'ਚ ਨਾ ਕੋਈ ਨਸ਼ਾ ਕਰਦਾ, ਨਾ ਨਸ਼ਾ ਵਿਕਦਾ, ਉਹ ਵੀ ਖੁੱਲ੍ਹ ਕੇ ਕਹਿਣ ਆ ਗੱਲ ਕਿ ਜੀ ਸਾਡੇ ਇੱਥੇ ਨਸ਼ਾ ਨਹੀਂ ਹੈਗਾ। ਮਾਹੌਲ ਇਸ ਤਰੀਕੇ ਦਾ ਹੋ ਜਾਂਦਾ ਕਿ ਸਾਰੀਆਂ ਹੀ ਥਾਵਾਂ ਤੇ ਵਿਕਦਾ, ਜਦੋਂ ਕਿ ਜਦੋਂ ਆਪਾਂ ਗੱਲ ਕਰਾਂਗੇ ਸਹਿਮਤ ਹੋਣਗੇ ਕਿ ਬਹੁਤ ਇੱਦਾਂ ਦੇ ਪਿੰਡ ਹੈਗੇ ਜਿੱਥੇ ਬਿਲਕੁਲ ਵੀ ਨਹੀਂ ਹੈਗਾ। ਇਸ ਕਰਕੇ ਸਾਰਿਆਂ ਨੂੰ ਲੱਗਦਾ ਕਿ ਪਤਾ ਨਹੀਂ ਕਿੰਨਾ ਕੁ ਵਿਕਦਾ। ਤੁਹਾਡੀ ਉਹ ਤੁਹਾਨੂੰ ਲੱਗੇ ਕਿ ਵੀ ਜੀ ਸਿਕਿਉਰਿਟੀ ਇਸ਼ੂ ਜਾਂ ਤੁਸੀਂ ਆਪਣਾ ਨਾਮ ਕਿ ਫਲਾਣੇ ਨੇ ਆਪਣਾ ਨਾਮ ਲੈਤਾ, ਤੇ ਆਪਾਂ ਜੇਕਰ ਸਾਰਿਆਂ ਨੇ ਫੋਕਸ ਕੀਤਾ ਤੇ ਉਹ ਜਿਹੜਾ ਪ੍ਰੋਬਲਮ ਹੈਗੀ ਉਹ ਖਤਮ ਹੋ ਜਾਏਗੀ।
ਕੋਈ ਗੱਲ ਆਪਣੀ ਰੱਖਣੀ ਚਾਹੁੰਦੇ ਹਨ ਤਾਂ ਉਹ ਦੱਸ ਦੇਣ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਰਪੰਚ ਪਿੰਡ ਭਾਗੋਵਾਲ, ਜ਼ਿਲ੍ਹਾ Hoshiarpur, ਬਲਾਕ ਬੰਦ ਤੋਂ। ਜੋ ਅੱਜ ਦਾ ਪ੍ਰੋਗਰਾਮ ਮਿਸ਼ਨ ਹੁਸ਼ਿਆਰ ਹੁਸ਼ਿਆਰਪੁਰ ਵਾਲਿਆਂ ਨੇ ਐਸ ਐਸ ਪੀ ਡੀ ਸੀ ਸਾਹਿਬ ਨੇ ਸ਼ੁਰੂ ਕੀਤਾ, ਮੈਂ ਇਹਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਸਿਰਫ ਮੈਂ ਦੋ ਹੀ ਮਿੰਟ ਲਊਂਗਾ ਕਿ ਵੱਧ ਕੋਈ ਗੱਲ ਨਹੀਂ ਕਰੂੰਗਾ। ਕਿ ਕਹਿੰਦੇ ਵੀ ਨਸ਼ਾ ਖਤਮ ਕਿੱਦਾਂ ਹੋ ਸਕਦਾ? ਖਤਮ ਤਾਂ ਇੱਕੋ ਹੀ ਹਿਸਾਬ ਨਾਲ ਹੋ ਸਕਦਾ ਜੀ ਕਿ ਜਿਹੜੇ ਸਾਡੇ ਨਵੇਂ ਸਰਪੰਚ ਆ ਤਾਂ ਭਾਵੇਂ ਪੁਰਾਣੇ ਆ ਤੇ ਭਾਵੇਂ ਪਿੰਡਾਂ 'ਚ ਲੰਬੜਦਾਰ ਆ, ਜੇ ਇਹ ਨਾ ਚਿੱਟੇ ਵਾਲੇ ਬੰਦੇ ਦੀਆਂ ਜ਼ਮਾਨਤਾਂ ਨਾ ਦੇਣ ਚਾਹੂੰਗੇ ਤਾਂ ਖਤਮ ਹੋ ਜਾਊਗਾ। ਜਿੱਲੇ ਅਸੀਂ ਲੋਕ ਆਪਣੀਆਂ ਨਾ ਵੋਟਾਂ ਬਣਾਉਂਦੇ ਆ, ਜਿੱਲੇ ਅਸੀਂ ਲੋਕ ਆਪਣੀਆਂ ਵੋਟਾਂ ਬਣਾਉਂਦੇ ਆ, ਕਹਿੰਦੇ ਯਾਰ ਇਹਨਾਂ ਨੇ ਸਾਨੂੰ ਵੋਟਾਂ ਪਾਈਆਂ ਸੀ ਵੀ ਅਸੀਂ ਇਹਦੀ ਜ਼ਮਾਨਤ ਦੇਣ ਜਾਣਾ। ਬਦਨਾਮ ਕੌਣ ਹੁੰਦੀ ਆ? ਸਰਕਾਰ। ਫਿਰ ਸਰਕਾਰਾਂ ਆ ਗਈਆਂ, ਕਹਿੰਦੇ ਚਿੱਟਾ ਨਹੀਂ ਗਿਆ। ਬਦਨਾਮ ਕਿਹਨੂੰ ਕਰਦੇ ਆ? ਪੰਜਾਬ ਪੁਲਿਸ ਨੂੰ। ਤਕਰੀਬਨ ਮੇਰਾ ਸਾਰਾ ਖਾਨਦਾਨ ਮਹਿਕਮਾ ਪੰਜਾਬ ਪੁਲਿਸ 'ਚ ਆ। ਮੇਰੇ ਫਾਦਰ ਸਾਹਿਬ ਦੋ ਹਜ਼ਾਰ ਪੰਦਰਾਂ ਐਕਸਪਾਇਰ ਹੋ ਗਏ, ਚਾਲੀ ਸਾਲ ਪੰਜਾਬ ਸਾਲ ਸਰਕਾਰ ਦੀ ਪੁਲਿਸ ਦੀ ਨੌਕਰੀ ਕਰਕੇ ਆਏ। ਇਸ ਕਰਕੇ ਮੇਰੀ ਵੀਰੋ ਭਰਾ ਆ ਕਿ ਜੇ ਆਪਣੇ ਪਿੰਡ ਤੁਸੀਂ ਨਾ ਨਸ਼ਾ ਮੁਕਤ ਕਰਨੇ ਆ, ਉਹਨਾਂ ਨੂੰ ਅਸੀਂ ਸਮਝਾਉਣਾ ਆ ਕਿ ਭਰਾ ਨਸ਼ਾ ਨਹੀਂ ਕਰਨਾ, ਨਸ਼ਾ ਨਹੀਂ ਕਰਨਾ, ਨਹੀਂ ਤਾਂ ਪਿੰਡਾਂ ਦੇ ਪਿੰਡ ਇਸ ਕੰਮ ਵਿੱਚ ਖਾਲੀ ਹੋ ਗਏ ਆ। ਆ ਮੋਹਨ ਲਾਲ ਹੋਣੀ ਹੱਸਦੇ ਆ, ਤਕਰੀਬਨ ਮੈਂ ਬੋਲਦਾ ਥੋੜ੍ਹਾ ਜਿਹਾ ਦਿੱਤਾ ਆ ਸ਼ਾਇਦ ਕਿਸੇ ਨੂੰ।
ਜੀ, ਸਾਡੇ ਅ, ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਿਸ਼ਨ ਹੁਸ਼ਿਆਰ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਸ਼ੁਰੂ ਕੀਤਾ ਗਿਆ, ਅੱਜ ਦੇ ਇਸ ਮਿਸ਼ਨ ਨੂੰ ਸ਼ੁਰੂ ਕਰਨ ਦੇ ਲਈ ਅ, ਤਮਾਮ ਬਲਾਕਾਂ ਦੇ ਸਰਪੰਚ ਸਾਹਿਬਾਨ ਜਿਹੜੇ ਉਹ ਅ, ਉਹਨਾਂ ਨੂੰ ਉਹਨਾਂ ਦੀ ਸ਼ਮੂਲੀਅਤ ਕਰਵਾਈ ਗਈ ਔਰ ਕਰੀਬ ਸਾਢੇ ਤਿੰਨ ਸੌ ਦੇ ਕਰੀਬ ਸਰਪੰਚ ਸਾਹਿਬਾਨ ਆਏ। ਸੋ ਬਹੁਤ ਅੱਛਾ ਉਪਰਾਲਾ ਹੈ, ਮੈਂ ਬਹੁਤ ਵਧਾਈ ਦਿੰਦਾ। ਤੇ ਮੰਚ ਤੋਂ ਮੈਂ ਤੁਸੀਂ ਸੁਣਿਆ ਹੀ ਹੈ ਕਿ ਮੈਂ ਉਚੇਚੇ ਤੌਰ ਤੇ ਕਿਹਾ ਕਿ ਆਪਣੇ ਸਰਪੰਚ ਸਾਹਿਬਾਨ, ਜੇਕਰ ਅਸੀਂ ਇਹੀ ਕੰਮ ਕਰਨ ਲੱਗ ਜਾਈਏ ਕਿ ਆਪਾਂ ਜਿਹੜਾ ਇਹ ਨਸ਼ਾ ਜਿਹੜਾ ਜਿਹੜਾ ਪਹਿਲਾ ਮਿਸ਼ਨ ਸਰਪੰਚਾਂ ਦਾ ਇਹ ਹੋਵੇ ਕਿ ਆਪਾਂ ਨਸ਼ਾ ਜਿਹੜਾ ਉਹ ਜੜ੍ਹੋਂ ਪੱਟਣਾ ਹੈ ਔਰ ਪਿੰਡ ਦੀਆਂ ਮਹਿਲਾਵਾਂ ਨੂੰ, ਮਾਤਾਵਾਂ ਨੂੰ ਇਨਵੋਲਵ ਕਰਨਾ, ਉਹਨਾਂ ਨੂੰ ਅੱਗੇ ਉਹਨਾਂ ਦੀ ਸ਼ਮੂਲੀਅਤ ਕਰਕੇ ਆਪਾਂ ਨਸ਼ਿਆਂ ਦੀ ਜਿਹੜੀ ਲੜਾਈ ਨਸ਼ਿਆਂ ਦੇ ਖਿਲਾਫ ਜੇਕਰ ਉਹ ਪਿੰਡ ਪੱਧਰ ਤੇ ਸ਼ੁਰੂ ਕਰੀਏ, ਤੇ ਮੈਂ ਸਮਝਦਾ ਕਿ ਕੋਈ ਐਸਾ ਕੰਮ ਨਹੀਂ ਜਿਹੜਾ ਆਪਾਂ ਇਹ ਜਿਹੜੀ ਨਸ਼ਿਆਂ ਦੀ ਬਿਮਾਰੀ ਦੂਰ ਵੀ ਕਰ ਸਕਦੇ ਹਾਂ। ਜੇਕਰ ਪੰਜਾਬ ਉਗਰਵਾਦ ਨੂੰ ਜੜ੍ਹੋਂ ਖਤਮ ਕਰ ਸਕਦਾ ਹੈ ਤੇ ਫਿਰ ਨਸ਼ਿਆਂ ਨੂੰ ਕਿਉਂ ਨਹੀਂ ਖਤਮ ਕਰ ਸਕਦਾ? ਸੋ ਅਸੀਂ ਸਾਰੇ ਕਮਿਟਡ ਹਾਂ ਤੇ ਲੜਾਂਗੇ।
ਜੀ, ਜਿੱਦਾਂ ਪੰਚਾਇਤਾਂ ਨੂੰ ਨਾਲ ਇਨਵੋਲਵ ਤਾਂ ਲੱਗਦਾ ਨਹੀਂ ਸ਼ਹਿਰਾਂ ਵਿੱਚ ਜਿਹੜੇ ਐਮਸੀ ਹੈਗੇ ਉਹਨਾਂ ਨੂੰ ਵੀ ਨਾਲ ਇਨਵੋਲਵ,
ਹਾਂ, ਨਹੀਂ, ਕਿਉਂ ਅੱਜ ਅੱਜ ਮੈਂ ਅੱਜ ਮੈਂ ਸ਼ਹਿਰਾਂ ਦੀ ਗੱਲ ਇਸ ਕਰਕੇ ਨਹੀਂ ਕੀਤੀ ਕਿਉਂਕਿ ਅੱਜ ਪਿੰਡਾਂ ਦੇ ਜਿੰਨੇ ਵੀ ਸਰਪੰਚ, ਪੰਚਾਇਤ ਮੈਂਬਰ ਸਾਹਿਬਾਨ ਜਿਹੜੇ ਇਨਵੋਲਵ ਕੀਤੇ ਸੀ, ਸੋ ਅੱਜ ਪਿੰਡਾਂ ਦੇ ਲੈਵਲ ਤੇ ਗੱਲ ਹੋਈ ਔਰ ਨੈਕਸਟ ਟਾਈਮ ਜਿਹੜਾ ਉਹ ਆਪਾਂ ਸ਼ਹਿਰ ਦੇ ਪੱਧਰ ਤੇ ਵੀ ਗੱਲ ਜ਼ਰੂਰ।
ਠੀਕ ਹੈ।
ਜੀ, thank you.
ਬਹੁਤ ਅੱਛਾ ਹੈ। ਮਿਸ਼ਨ ਹੁਸ਼ਿਆਰਪੁਰ ਦੇ ਨਾਂ ਦੇ ਉੱਤੇ ਮਿਸ਼ਨ ਹੁਸ਼ਿਆਰ ਚਾਲੂ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਔਰ ਇਹਦੇ ਵਿੱਚ ਸਾਰੀਆਂ ਪੰਚਾਇਤਾਂ ਨੂੰ ਨਾਲ ਲਾ ਕੇ, ਵੱਡੀ ਗੱਲ ਇਹ ਹੈ, ਬਹੁਤ ਅੱਛੀ ਗੱਲ ਹੈ, ਕਿਉਂਕਿ ਪਬਲਿਕ ਪਾਰਟਿਸਪੇਸ਼ਨ ਦੇ ਨਾਲ ਹੀ ਕਿਸੇ ਚੀਜ਼ ਤੇ ਅਸੀਂ ਕਾਮਯਾਬੀ ਪਾ ਸਕਦੇ ਹਾਂ। ਔਰ ਇਹਦੇ ਵਿੱਚ ਅੱਜ ਸਰਪੰਚਾਂ, ਪੰਚਾਂ ਦਾ ਔਰ ਲੰਬੜਦਾਰਾਂ ਦਾ, ਪਿੰਡ ਦੀ ਪੰਚਾਇਤਾਂ ਦਾ ਸ਼ਾਮਲ ਹੋਣਾ ਇਹ ਬਹੁਤ ਅੱਛਾ ਹੈ। ਔਰ ਅਗਰ ਉਹਨਾਂ ਨੂੰ ਲੱਗਦਾ ਵੀ ਪਿੰਡ ਦੇ ਵਿੱਚ ਕੋਈ ਇਦਾਂ ਦੇ ਬੰਦੇ ਜਾਂ ਆ ਕੇ ਵੇਚਦੇ ਆ ਜਾਂ ਲੈ ਰਹੇ ਆ, ਉਹਨਾਂ ਦੀ ਇਨਫੋਰਮੇਸ਼ਨ ਸ਼ੇਅਰ ਕਰਨ ਪੁਲਿਸ।
ਅੱਜ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ ਪਲ- ਪੁਲਿਸ ਵੱਲੋਂ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਮਿਸ਼ਨ ਹੁਸ਼ਿਆਰ ਦੀ ਲਾਂਚ ਕੀਤੀ ਗਈ ਹੈ। ਇੱਥੇ ਹੁਸ਼ਿਆਰਪੁਰ ਬਲਾਕ ਇੱਕ ਤੇ ਦੋ ਦੇ ਸਾਰੇ ਸਰਪੰਚ ਤੇ ਪੰਚ ਮੈਂਬਰਸ ਨੂੰ ਬੁਲਾ ਕੇ ਉਹਨਾਂ ਨਾਲ ਮੈਂ ਕਹਾਂਗੀ ਸੈਮੀਨਾਰ ਨਹੀਂ, ਇੱਕ ਫੀਡਬੈਕ ਮੀਟਿੰਗ ਰੱਖੀ ਗਈ ਹੈ, ਜਿੱਥੇ ਸਰਪੰਚਾਂ ਨਾਲ ਅਸੀਂ ਅ, ਗੱਲਬਾਤ ਕੀਤੀ ਹੈ ਕਿ ਉਹਨਾਂ ਨੂੰ ਕੀ ਲੱਗਦਾ ਉਹਨਾਂ ਦੇ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਹੈ ਜਾਂ ਨਹੀਂ ਵਿਕਦਾ ਤੇ ਕਿਸ ਤਰ੍ਹਾਂ ਇਸ ਨੂੰ ਰੋਕਿਆ ਜਾ ਸਕਦਾ ਹੈ। ਇਸੇ ਤਰ੍ਹਾਂ ਦੀ ਮੀਟਿੰਗ ਹੋਰ ਵੀ ਅੱਗੇ ਵੀ ਜਾਰੀ ਰੱਖੀ ਜਾਵੇਗੀ। ਜਲਦੀ ਅਸੀਂ ਇੱਕ ਮੀਟਿੰਗ ਸਕੂਲ ਦੇ ਇੰਚਾਰਜਸ ਨਾਲ ਵੀ ਕਰ ਰਹੇ ਹਾਂ। ਅ, ਦੋ ਦਿਨ ਪਹਿਲਾਂ ਅਸੀਂ ਰੀਹੈਬਿਲਿਟੇਸ਼ਨ ਸੈਂਟਰ ਵੀ ਆਪਣਾ ਵਿਜ਼ਿਟ ਕਰਕੇ ਆਏ ਹਾਂ, ਉੱਥੇ ਵੀ ਜੋ ਇਨਮੇਟਸ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਸਾਰੀ ਮੀਟਿੰਗਸ ਦਾ ਪਰਪਸ ਇਹੀ ਹੈ ਕਿ ਅਸੀਂ ਇੱਕ ਪਾਰਟਨਰਸ਼ਿਪ ਬਣਾਈਏ, ਜਿਸ ਦੇ ਵਿੱਚ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਜੋ ਨਸ਼ੇ ਦੀ ਗੱਲ ਕਰਦੇ ਹਾਂ ਕਿ ਪੰਜਾਬ 'ਚ ਨਸ਼ਾ ਬਹੁਤ ਵਿਕਦਾ ਹੈ, ਇਸ ਨੂੰ ਖਤਮ ਕਰ ਸਕੀਏ।
ਤੇ ਨਾਲ ਹੀ ਨਾਲ ਅਵੇਅਰਨੈਸ ਐਂਡ ਰੀਹੈਬਿਲਿਟੇਸ਼ਨ ਤੇ ਵੀ ਕੰਮ ਕੀਤਾ ਜਾ ਰਿਹਾ ਹੈ। ਅੱਗੇ ਵੀ ਇਸ ਤਰ੍ਹਾਂ ਦੀ ਮੀਟਿੰਗਸ ਕੀਤੀਆਂ ਜਾਣਗੀਆਂ। ਤੇ ਨਾਲ ਹੀ ਮੈਂ ਹੁਸ਼ਿਆਰਪੁਰ ਦੇ ਸਾਰੇ ਹੀ ਵਸਨੀਕਾਂ ਨੂੰ ਅਪੀਲ ਕਰਦੀ ਹਾਂ ਕਿ ਅ, ਤੁਸੀਂ ਨੋਟ ਵੀ ਕਰ ਸਕਦੇ ਹੋ, ਅ, ਨੀਚੇ ਫਲੈਸ਼ ਕਰ ਦਿੱਤੇ ਜਾਣਗੇ ਨੰਬਰ, ਹੈਲਪਲਾਈਨ ਨੰਬਰ, ਜਿਹਦੇ ਉੱਤੇ ਅਸੀਂ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹਾਂ। ਅਸੀਂ ਇਹ ਆਸ਼ਵਾਸਨ ਦਿਲਾਉਂਦੇ ਹਾਂ ਕਿ ਇਨਫੋਰਮੇਸ਼ਨ ਸ਼ੇਅਰ ਕਰਨ ਕਰਨ ਵਾਲੇ ਦੀ ਆਇਡੈਂਟੀਟੀ ਨੂੰ ਵੀ ਗੁਪਤ ਰੱਖਿਆ ਜਾਏਗਾ ਤੇ ਨਾਲ ਹੀ ਸਾਰੀ ਇਨਫੋਰਮੇਸ਼ਨ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਇਹ ਨਸ਼ਾ ਕੋਈ ਇਹੋ ਜਿਹੀ ਗੱਲ ਨਹੀਂ ਹੈ ਜਿਸ ਨੂੰ ਅਸੀਂ ਖਤਮ ਨਹੀਂ ਕਰ ਸਕਦੇ ਜਾਂ ਫਿਰ ਜਿਸ ਤੋਂ ਅਸੀਂ ਲੜ ਨਹੀਂ ਸਕਦੇ। ਬਿਲਕੁਲ ਵੀ ਇਸ ਤਰ੍ਹਾਂ ਦੀ ਗੱਲ ਨਹੀਂ। ਜੇਕਰ ਅਸੀਂ ਸਾਰੇ ਮਿਲ ਜਾਂਦੇ ਹਾਂ ਤਾਂ ਅਸੀਂ ਇਸ ਦਾ ਬਿਲਕੁਲ ਖਾਤਮਾ ਕਰ ਸਕਦੇ ਹਾਂ। ਮੈਂ ਇੱਕ ਵਾਰੀ ਫੇਰ ਹੁਸ਼ਿਆਰਪੁਰ ਦੇ ਸਾਰੇ ਹੀ ਪਬਲਿਕ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਪ੍ਰਸ਼ਾਸਨ ਦਾ, ਪੁਲਿਸ ਦਾ ਇਸ ਦੇ ਵਿੱਚ ਸਾਥ ਦਿਓ ਤਾਂ ਕਿ ਅਸੀਂ ਨਸ਼ੇ ਨੂੰ ਖਤਮ ਕਰ ਸਕੀਏ ਤੇ ਹੁਸ਼ਿਆਰਪੁਰ ਨੂੰ ਨਸ਼ਾ ਮੁਕਤ ਜ਼ਿਲ੍ਹਾ ਬਣਾ ਸਕੀਏ। Thank you very.
ਜੀ, ਅੱਜ ਅਸੀਂ ਇੱਥੇ ਅ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਅ, ਪੰਜਾਬ ਦੇ ਡਾਇਰੈਕਸ਼ਨਸ ਤੇ ਅ, ਜਿਹੜੀ ਸੰਪਰਕ ਮੀਟਿੰਗਸ ਪੰਜਾਬ ਪੁਲਿਸ ਵੱਲੋਂ ਕਰਾਈ ਜਾ ਰਹੀ ਹੈਗੀ, ਉਹਦੀ ਲੜੀ ਦੇ ਵਿੱਚ ਅੱਜ ਡੀਸੀ ਸਾਹਿਬ ਹੁਸ਼ਿਆਰਪੁਰ ਤੇ ਐਸਡੀਐਮ ਸਾਹਿਬ ਹੁਸ਼ਿਆਰਪੁਰ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਅਸੀਂ ਅ, ਹੁਸ਼ਿਆਰਪੁਰ 'ਚ ਹੁਸ਼ਿਆਰਪੁਰ ਬਲਾਕ ਇੱਕ ਤੇ ਦੋ ਦੇ ਲਗਭਗ ਤਿੰਨ ਸੌ ਪਿੰਡਾਂ ਦੇ ਸਰਪੰਚ ਪੰਚ ਸਾਹਿਬਾਨ ਦੇ ਨਾਲ ਮੀਟਿੰਗ ਕੀਤੀ ਹੈਗੀ, ਜਿਹਦਾ ਮਕਸਦ ਹੈਗਾ ਪੁਲਿਸ ਪ੍ਰਸ਼ਾਸਨ ਤੇ ਅ, ਲੋਕਾਂ ਦੇ ਵਿੱਚ ਜਿਹੜਾ ਹੈਗਾ ਇੱਕ ਬ੍ਰਿਜ ਬਣਾਉਣਾ, ਉਹ ਜਿਹੜਾ ਗੈਪ ਹੈਗਾ ਉਹਨੂੰ ਘੱਟ ਕਰਨਾ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਆਪਣੀ ਲੜਾਈ ਹੈਗੀ ਉਹਨੂੰ ਇੱਕ ਮੁਕੰਮਲ ਤੌਰ ਤੇ ਜਿਹੜੇ ਵਿਲੇਜ ਲੈਵਲ ਦੇ ਰਿਪਰੈਜ਼ੈਂਟੇਟਿਵ ਹੈਗੇ ਉਹਨਾਂ ਨੂੰ ਸ਼ਾਮਿਲ ਕਰਦੇ ਹੋਏ ਨਸ਼ਿਆਂ ਨੂੰ ਖਤਮ ਕਰਨਾ, ਅ, ਉਹਦੇ ਲੜੀ ਦੇ ਵਿੱਚ ਅੱਜ ਮੀਟਿੰਗ ਕੀਤੀ ਹੈਗੀ। ਇਸ ਮੀਟਿੰਗ ਦੇ ਵਿੱਚ ਆਪਣੇ ਮਾਨਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਮਾਨਯੋਗ ਐਮਐਲਏ ਸਾਹਿਬ ਅ, ਬ੍ਰਹਮ ਸ਼ੰਕਰ ਜਿੰਪਾ ਜੀ, ਡੀਸੀ ਸਾਹਿਬ ਹੁਸ਼ਿਆਰਪੁਰ ਕੋਮਲ ਮਿੱਤਲ ਜੀ ਅ, ਤੇ ਮੇਰੇ ਨਾਲ ਐਸਡੀਐਮ ਸਾਹਿਬ ਨਾਲ ਆਫਸਰਸ, ਐਸਪੀਜ, ਡੀਐਸਪੀਜ ਨੇ ਪਾਰਟਿਸਿਪੇਟ ਕੀਤਾ। ਤਿੰਨ ਸੌ ਦੇ ਲਗਭਗ ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਨੇ ਲਗਭਗ ਸੱਤ ਸੌ ਅੱਠ ਸੌ ਦੀ ਤਾਦਾਦ ਦੇ ਵਿੱਚ ਪਾਰਟਿਸਿਪੇਟ ਕੀਤਾ। ਅਸੀਂ ਆਹੀ ਸਾਰਿਆਂ ਨੂੰ ਅਸ਼ੋਰ ਕੀਤਾ ਹੈਗਾ ਕਿ ਸਾਡਾ ਕਮਿਟਮੈਂਟ ਹੈਗਾ ਹੁਸ਼ਿਆਰਪੁਰ ਨੂੰ ਡਰੱਗ ਫ੍ਰੀ ਬਣਾਉਣਾ ਤੇ ਇਹਦੇ ਵਾਸਤੇ ਅਸੀਂ ਆਪਣਾ ਜਿਹੜਾ ਮਿਸ਼ਨ ਹੁਸ਼ਿਆਰ ਹੈਗਾ, ਜਿਹੜੇ ਸੰਪਰਕ ਮੀਟਿੰਗਸ ਦੇ ਤਹਿਤ ਸ਼ੁਰੂ ਕੀਤਾ ਗਿਆ ਹੈਗਾ, ਉਹਦੇ ਵਿੱਚ ਆ ਪਿੰਡਾਂ ਦੇ ਸਰਪੰਚ ਪੰਚ ਦੇ ਸਹਿਯੋਗ ਦੇ ਨਾਲ ਆਪਾਂ ਪਹਿਲਾਂ ਟਾਰਗੇਟ ਕਰ ਰਹੇ ਹੈਗੇ ਹੁਸ਼ਿਆਰਪੁਰ ਦੇ ਬਲਾਕ ਇੱਕ ਤੇ ਦੋ ਨੂੰ, ਜਿਹਦੇ ਵਿੱਚ ਅ, ਸਰਪੰਚ ਪੰਚ ਸਾਹਿਬਾਨ ਵੱਲੋਂ ਕਮਿਟਮੈਂਟ ਸ਼ੋਅ ਕੀਤਾ ਗਿਆ ਹੈਗਾ ਨਸ਼ਿਆਂ ਦੇ ਖਿਲਾਫ ਪ੍ਰਸ਼ਾਸਨ ਤੇ ਪੁਲਿਸ ਦੇ ਨਾਲ ਮਿਲ ਕੇ ਖੜਾ ਹੋਣ ਦਾ ਤੇ ਨਾਲ ਨਸ਼ਿਆਂ ਦੇ ਖਾਤਮੇ ਵਾਸਤੇ ਕੰਮ ਕਰਨ ਦਾ। ਅ, ਜਿਹੜੀ ਸਾਡੀ ਸਟ੍ਰੈਟਜੀ ਹੈਗੀ ਉਹ ਸਿੰਪਲ ਹੈਗੀ, ਜਿਹਦੇ ਤਿੰਨ ਸਟੈਪਸ ਹੈਗੇ। ਪਹਿਲਾ ਹੈਗਾ ਪ੍ਰੀਵੈਂਸ਼ਨ। ਜਿੱਥੇ ਬਿਲਕੁਲ ਵੀ ਨਸ਼ਾ ਨਹੀਂ ਹੈਗਾ ਜਿਹੜੇ ਪਿੰਡਾਂ 'ਚ, ਉੱਥੇ ਬੱਚਿਆਂ ਨੂੰ ਸਪੋਰਟਸ ਵਾਸਤੇ ਪ੍ਰਮੋਟ ਕਰਨਾ, ਪੋਜ਼ਿਟਿਵ ਚੈਨਲ ਉਹਨਾਂ ਨੂੰ ਐਨਰਜੀ ਨੂੰ ਦੇਣਾ ਤੇ ਅ, ਜਿਹੜੇ ਵਲਨਰੇਬਲ ਗਰੁੱਪ ਹੈਗਾ ਪੰਦਰਾਂ ਤੋਂ ਲੈ ਕੇ ਤੀਹ ਸਾਲ ਤੱਕ ਦਾ, ਉਹਨੂੰ ਗਾਈਡ ਕਰਦੇ ਹੋਏ, ਮੈਂਟਰ ਕਰਦੇ ਹੋਏ ਨਸ਼ਿਆਂ ਤੋਂ ਬਚਾ ਕੇ ਰੱਖਣਾ। ਦੂਸਰਾ ਸਾਡਾ ਜਿਹੜਾ ਸਟੈਪ ਹੈਗਾ ਉਹ ਹੈਗਾ ਐਨਫੋਰਸਮੈਂਟ ਦਾ। ਜਿਹੜੇ ਲੋਕ ਵੇਚਦੇ ਹੈਗੇ ਨਸ਼ਾ, ਉਹਨਾਂ ਦੇ ਖਿਲਾਫ ਕਾਨੂੰਨ ਦੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਨਾਂ ਨੂੰ ਕਾਨੂੰਨ ਅ, ਕਾਨੂੰਨ ਦੀ ਸਲਾਖਾਂ ਦੇ ਪਿੱਛੇ ਲਿਜਾ ਕੇ ਸਖਤ ਤੋਂ ਸਖਤ ਸਜ਼ਾ ਦਿਲਾਉਣੀ। ਤੀਸਰਾ ਸਟੈਪ ਸਾਡਾ ਹੈਗਾ, ਜਿਹੜੇ ਬੱਚੇ ਨਸ਼ੇ ਦੇ ਐਡਿਕਟ ਹੋ ਗਏ, ਆਦੀ ਹੋ ਗਏ, ਬਟ ਵੇਚਦੇ ਨਹੀਂ ਹੈਗੇ, ਉਹ ਇਸ ਬਿਮਾਰੀ ਤੋਂ ਗ੍ਰਸਿਤ ਹੋ ਗਏ, ਉਹਨਾਂ ਨੂੰ ਵਾਪਸ ਮੁੜ ਬਹਾਲ ਕਰਨਾ, ਉਹਨਾਂ ਨੂੰ ਡੀ ਐਡਿਕਟ ਕਰਾ ਕੇ, ਰੀਹੈਬਿਲਿਟੇਟ ਕਰਾ ਕੇ ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਉਣਾ। ਇਹ ਤਿੰਨਾਂ ਹੀ ਚੀਜ਼ਾਂ ਵਾਸਤੇ ਅਸੀਂ ਖਾਸ ਤੌਰ ਤੇ ਲੇਡੀਜ਼ ਦਾ, ਪਿੰਡਾਂ 'ਚ ਮਾਵਾਂ ਦਾ, ਜਿਹੜੇ ਅ, ਭੈਣਾਂ ਹੈਗੀਆਂ ਉਹਨਾਂ ਦਾ, ਅਤੇ ਜਿਹੜੇ ਰਿਪਰੈਜ਼ੈਂਟੇਟਿਵ ਹੈਗੇ, ਜਿਹੜੇ ਪੰਚ ਸਰਪੰਚ ਵੀ ਜਿਹੜੇ ਲੇਡੀਜ਼ ਬਣੇ ਹੈਗੇ, ਉਹਨਾਂ ਦਾ ਖਾਸ ਸਹਿਯੋਗ ਅਸੀਂ ਆਹਵਾਨ ਕੀਤਾ ਹੈਗਾ ਤੇ ਉਹਨਾਂ ਨੇ ਬੜਾ ਭਰੋਸਾ, ਬੜਾ ਵੱਧ ਚੜ੍ਹ ਕੇ ਪਾਰਟਿਸਿਪੇਟ ਵੀ ਕੀਤਾ ਤੇ ਅ, ਸਾਨੂੰ ਅਸ਼ੋਰ ਕੀਤਾ ਹੈਗਾ ਕਿ ਇਸ ਮੁਹਿੰਮ ਦੇ ਵਿੱਚ ਉਹ ਖਾਸ ਤੌਰ ਤੇ ਆਪਣਾ ਯੋਗਦਾਨ ਦੇਣਗੀਆਂ। ਤੇ ਮੈਨੂੰ ਉਮੀਦ ਹੈਗੀ ਕਿ ਜੇਕਰ ਸਾਰੇ ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਨਾਲ ਜ਼ਿਲ੍ਹਾ ਪ੍ਰਸ਼ਾਸਨ, police, health department, political persons, media ਦੇ ਸਾਥੀ ਸਾਰੇ ਮਿਲ ਕੇ ਜੇਕਰ ਆਪਾਂ ਇੱਕ ਹੀ ਮੁਹਿੰਮ ਵਾਸਤੇ, ਨਸ਼ਿਆਂ ਦੇ ਖਾਤਮੇ ਵਾਸਤੇ ਜੇਕਰ ਆਪਾਂ ਐਫਰਟ ਕਰਾਂਗੇ ਤੇ ਉਹ ਉਸ 'ਚ ਕੋਈ ਬਹੁਤ ਹੀ ਲੰਬਾ ਟਾਈਮ ਨਹੀਂ ਲੱਗਣਾ। ਉਹ ਬਹੁਤ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਕਹਿ ਸਕਦੇ ਹਾਂ ਕਿ ਆਪਣੇ Hoshiarpur ਦੇ ਸਾਰੇ ਪਿੰਡ ਨਸ਼ਾ ਮੁਕਤ ਹੋ ਗਏ। Thank you.